ਸਵਰਨ ਸਿੰਘ ਜੀ, ਜਦੋਂ ਆਪਾਂ ਭਾਈ ਬਚਿੱਤਰ ਸਿੰਘ ਜੀ ਦੀ ਸ਼ਹੀਦੀ ਦੀ ਗੱਲ ਕਰਦੇ ਹਾਂ ਤਾਂ ਬੀਬੀ ਮੁਮਤਾਜ ਦਾ ਜ਼ਿਕਰ ਹੁੰਦਾ ਅਤੇ ਉਹਨਾਂ ਦੇ ਪਰਿਵਾਰ ਕੋਟਲਾ ਨਿਹੰਗ ਦਾ ਗੁਰੂ ਸਾਹਿਬਾਨਾਂ ਦੇ ਨਾਲ ਕਿਸ ਤਰ੍ਹਾਂ ਦੇ ਸੰਬੰਧ ਸਨ ਅਤੇ ਕਿਵੇਂ ਦਾ ਪਰਿਵਾਰ ਆ ਜਿਹੜਾ ਉਹ ਗੁਰੂ ਸਾਹਿਬ ਨਾਲ ਮੇਲ ਜੋਲ ਰੱਖਦਾ ਸੀ, ਉਹਦੇ ਬਾਰੇ ਦੱਸੋ।
ਬੀਬੀ ਮੁਮਤਾਜ, ਉਹਨਾਂ ਦੇ ਪਿਤਾ ਨਿਹੰਗ ਖਾਨ ਦਾ ਪਰਿਵਾਰ ਦਾ, ਖਾਨਦਾਨ ਦਾ ਜਿਹੜਾ ਪਿਛੋਕੜ ਗੁਰੂ ਸਾਹਿਬਾਨਾਂ ਦੇ ਨਾਲ ਉਹਨਾਂ ਦੀ ਜਿਹੜੀ ਸਾਂਝ ਸੀ, ਅੱਜ ਉਹਦੇ ਬਾਰੇ ਆਪਾਂ ਜਾਣਦੇ ਹਾਂ। ਕੋਟਲਾ ਨਿਹੰਗ, ਜਿਸ ਦਾ ਪਹਿਲਾ ਨਾਂ ਕੋਟ ਪਠਾਣ ਸੀ, ਤੇ ਇਹਨਾਂ ਦਾ ਜਿਹੜਾ ਸਾਰਿਆਂ ਤੋਂ ਪਹਿਲਾਂ ਵਡੇਰਾ ਉਹ ਤੈਮੂਰ ਲੰਗ ਦੇ ਨਾਲ ਜਦੋਂ ਉਹਨੇ ਭਾਰਤ ਉੱਤੇ ਹਮਲਾ ਕੀਤਾ ਉਦੋਂ ਭਾਰਤ ਵਿੱਚ ਆਇਆ। ਉਹ ਫੌਜਦਾਰ ਸੀ, ਉਹਦਾ ਨਾਂ ਸੁਲੇਮਾਨ ਖਾਨ ਸੀ। ਪਰ ਉਹ ਤੈਮੂਰ ਲੰਗ ਦੇ ਨਾਲ ਹਿੰਦੁਸਤਾਨ ਦੇ ਹਮਲੇ ਤੋਂ ਬਾਅਦ ਵਾਪਸ ਨਹੀਂ ਮੁੜਿਆ। ਉਹ ਰੋਪੜ ਦੇ ਕੋਲ ਆ ਕੇ ਇਸ ਥਾਂ ਦੇ ਉੱਤੇ ਰਹਿਣ ਲੱਗ ਗਿਆ। ਇੱਥੇ ਰਹਿੰਦਿਆਂ ਉਸ ਦਾ ਬੱਚੇ ਦਾ ਨਾਂ, ਅਗਲੇ ਦਾ ਨਾਂ ਸੁਲਤਾਨ ਖਾਨ ਸੀ। ਸੁਲਤਾਨ ਖਾਨ ਦਾ ਜਿਹੜਾ ਪੁੱਤਰ ਸੀ ਉਹ ਸਮਸ ਖਾਨ ਸੀ, ਤੇ ਸਮਸ ਖਾਨ ਤੋਂ ਇਸ ਪਰਿਵਾਰ ਦੀ, ਇਸ ਪਠਾਣਾਂ ਦੀ, ਚੌਧਰੀ ਘਰਾਣੇ ਦੀ ਜਿਹੜੀ ਸਾਂਝ ਹੈ ਉਹ ਗੁਰੂ ਘਰ ਦੇ ਨਾਲ ਜੁੜਦੀ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਗੁਰੂ ਕੀ ਵਡਾਲੀ ਅੰਮ੍ਰਿਤਸਰ ਨੂੰ ਛੱਡ ਕੇ ਕੀਰਤਪੁਰ ਸਾਹਿਬ ਪੱਕੇ ਤੌਰ ਤੇ ਆਏ ਤਾਂ ਇਹ ਨਿਹੰਗ ਖਾਨ, ਕੋਟਲੇ ਨਿਹੰਗ ਦਾ ਜਿਹੜਾ ਖਾਨਦਾਨ ਸੀ, ਸਮਸ ਖਾਨ ਵਡੇਰਾ ਸੀ ਉਦੋਂ, ਉਹ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਨਾਲ ਕੀਰਤਪੁਰ ਸਾਹਿਬ ਘੋੜਿਆਂ ਦੀ ਲੈਣ ਦੇਣ ਕਰਨ ਜਾਇਆ ਕਰਦੇ ਸਨ। ਉਹਨਾਂ ਦੇ ਬੜੇ ਅਨੰਨ ਭਗਤ ਸਨ ਇਹ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਉਹਨਾਂ ਦੀ ਬੇਨਤੀ ਦੇ ਉੱਤੇ ਉਹਨਾਂ ਦੇ ਘਰ ਵੀ ਆਏ। ਇਸ ਤਰ੍ਹਾਂ ਗੁਰੂ ਹਰਗੋਬਿੰਦ ਮਹਾਰਾਜ ਤੋਂ ਬਾਅਦ ਗੁਰੂ ਹਰਰਾਏ ਸਾਹਿਬ, ਉਹਨਾਂ ਦੀ ਵੀ ਇਸ ਪਠਾਨ ਪਰਿਵਾਰ ਦੇ ਘਰ ਆਉਣਾ ਜਾਣਾ ਬਣਿਆ ਰਿਹਾ ਤੇ ਬੜੀ ਸਾਂਝ ਬਣੀ ਰਹੀ। ਇਸ ਕੋਟਲਾ ਨਿਹੰਗ ਦੇ ਖਾਨਦਾਨ ਦੀ ਬੀਬੀ ਬੀਬੀ ਮੁਮਤਾਜ ਦਾ ਸਿੱਖ ਇਤਿਹਾਸ ਦੇ ਵਿੱਚ ਬੜਾ ਸਤਿਕਾਰਯੋਗ ਤੇ ਮਹੱਤਵਪੂਰਨ ਸਥਾਨ ਹੈ।
ਭਾਈ ਬਚਿੱਤਰ ਸਿੰਘ ਜੀ ਦੀ ਜਦੋਂ ਸ਼ਹੀਦੀ ਹੋ ਜਾਂਦੀ ਹੈ, ਉਹਨਾਂ ਤੋਂ ਬਾਅਦ ਬੀਬੀ ਮੁਮਤਾਜ ਦਾ ਜੀਵਨ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਿਹਾ, ਕਿਵੇਂ ਉਹਨੇ ਆਪਣੇ ਜੀਵਨ ਨੂੰ ਜਿਹੜਾ ਬਿਤਾਇਆ, ਉਹਦੇ ਬਾਰੇ ਦੱਸੋ।
ਇਸ ਕੋਟਲਾ ਨਿਹੰਗ ਦੇ ਖਾਨਦਾਨ ਦੀ ਬੀਬੀ ਬੀਬੀ ਮੁਮਤਾਜ ਦਾ ਸਿੱਖ ਇਤਿਹਾਸ ਦੇ ਵਿੱਚ ਬੜਾ ਸਤਿਕਾਰਯੋਗ ਤੇ ਮਹੱਤਵਪੂਰਨ ਸਥਾਨ ਹੈ।
ਤੇ ਬੀਬੀ ਮੁਮਤਾਜ ਨੇ ਭਾਈ ਬਚਿੱਤਰ ਸਿੰਘ ਨੂੰ ਆਪਣਾ ਪਤੀ ਮੰਨ ਲਿਆ। ਉਸ ਤੋਂ ਬਾਅਦ ਬੀਬੀ ਮੁਮਤਾਜ ਇੱਕ ਸੌ ਸੋਲਾਂ ਸਾਲ ਜਿਉਂਦੇ ਰਹੇ। ਇੱਕ ਸੌ ਇਕੱਤੀ ਸਾਲ ਦੀ ਉਮਰ 'ਚ ਅਕਾਲ ਚਲਾਣਾ ਕੀਤਾ। ਪਰ ਜਦੋਂ ਬਚਿੱਤਰ ਸਿੰਘ ਦੀ ਘਟਨਾ ਵਾਪਰਦੀ ਹੈ, ਉਦੋਂ ਇਹਨਾਂ ਦੇ ਜਿਹੜੇ ਵਡੇਰੇ ਸਨ, ਇਹਨਾਂ ਦੇ ਅੱਗੇ ਖਾਨਦਾਨ ਸੀ ਬੀਬੀ ਮੁਮਤਾਜ ਦੀ, ਉਹ ਦੱਸਦੇ ਹੁੰਦੇ ਸਨ ਕਿ ਉਦੋਂ ਉਮਰ ਪੰਦਰਾਂ ਸਾਲ ਸੀ। ਉਹਨਾਂ ਨੇ ਗਿਆਨੀ ਗਰਜਾ ਸਿੰਘ ਨੂੰ ਦੱਸੀ। ਤੇ ਇਹ ਜਿਹੜਾ ਖਾਨਦਾਨ ਸੀ, ਸੌ ਸਾਲ ਦੀ ਜਿਹੜੀ ਉਮਰ ਹੈ, ਉਹ ਬੀਬੀ ਮੁਮਤਾਜ ਨੇ ਸ਼ਹੀਦ ਭਾਈ ਬਚਿੱਤਰ ਸਿੰਘ ਦੀ ਵਿਧਵਾ ਦੇ ਤੌਰ ਤੇ ਇਹਦੇ ਵਿੱਚ ਕੋਟਲਾ ਨਿਹੰਗ ਦੇ ਵਿੱਚ ਗੁਜ਼ਾਰੀ। ਤੇ ਜਿਹੜੇ ਆਪਣੇ ਜ਼ਿੰਦਗੀ ਦੇ ਅੰਤਮ ਇਕੱਤੀ ਸਾਲ ਹੈ, ਉਹ ਬੀਬੀ ਮੁਮਤਾਜ ਨੇ ਨਰੰਗਪੁਰ ਤੇ ਝਾਂਡੀਆਂ ਦੇ ਕਿਲੇ ਦੇ ਵਿੱਚ ਗੁਜ਼ਾਰੀ। ਇਹ ਗੱਲ ਉਹਨਾਂ ਦੀ ਖਾਨ ਦੇ ਵਿੱਚੋਂ ਚੌਧਰੀ ਫਜ਼ਲ ਰਹਿਮਾਨ ਖਾਨ ਤੇ ਚੌਧਰੀ ਮੁਹੰਮਦ ਯਾਰ ਖਾਨ, ਇਹਨਾਂ ਨੇ ਗਿਆਨੀ ਗਰਜਾ ਸਿੰਘ ਨੂੰ ਦੱਸੀ, ਜਿਹੜੇ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਇਸ ਕਿਲੇ ਦੇ ਇੱਥੇ ਮਾਲਕ ਸਨ। ਉਹ ਦੱਸਦੇ ਸਨ ਕਿ ਵੀ ਸਾਡੀ ਜਿਹੜੀ ਫੁੱਫੀ ਸੀ, ਉਹ ਸੌ ਸਾਲ ਤਾਂ ਇੱਥੇ ਰਹੀ, ਇਕੱਤੀ ਸਾਲ ਉਹ ਨਰੰਗਪੁਰ ਤੇ ਝਾਂਡੀਆਂ 'ਚ ਰਹੀ। ਜਿਹੜਾ ਨਰੰਗ ਖਾਨ ਸੀ, ਇਹ ਨਿਹੰਗ ਖਾਨ ਦਾ ਪਿਤਾ ਸੀ। ਨਿਹੰਗ ਖਾਨ ਦੇ ਦਾਦੇ ਨੇ ਆਪਣੇ ਪੁੱਤਰ ਨਰੰਗ ਖਾਨ ਦੇ ਨਾਂ ਦੇ ਉੱਤੇ ਇੱਕ ਪਿੰਡ ਵਸਾਇਆ ਸੀ, ਜਿਹਦਾ ਨਾਂ ਨਰੰਗਪੁਰ ਰੱਖਿਆ ਸੀ ਤੇ ਉੱਥੇ ਕਿਲ੍ਹਾ ਵੀ ਸੀ। ਇਹ ਬੀਬੀ ਮੁਮਤਾਜ ਦੇ ਦਾਦੇ ਦੇ ਨਾਂ ਤੇ ਵਸਿਆ ਹੋਇਆ ਪਿੰਡ ਤੇ ਕਿਲ੍ਹਾ ਸੀ। ਤੇ ਇੱਥੇ ਬੀਬੀ ਮੁਮਤਾਜ ਹੈ ਜਿਹੜੀ ਇਕੱਤੀ ਸਾਲ ਰਹੇ। ਫਿਰ ਉਹ ਸਾਲ ਦੇ ਵਿੱਚ ਗਿਣਵੇਂ ਦਿਨਾਂ ਦੇ ਉੱਤੇ ਭੱਠਾ ਸਾਹਿਬ ਸ਼ਹੀਦ ਭਾਈ ਬਚਿੱਤਰ ਸਿੰਘ ਦੇ ਸ਼ਹੀਦ ਗੰਜ ਦੇ ਉੱਤੇ ਆਉਂਦੇ ਹੁੰਦੇ ਸਨ, ਇੱਥੇ ਆ ਕੇ ਮੱਥਾ ਟੇਕਦੇ ਹੁੰਦੇ ਸਨ ਤੇ ਉਹ ਕਿਹਾ ਕਰਦੇ ਸੀ, ਭਾਨੇ ਕਾ ਖਵੰਦ ਗੁਰੂ ਗੋਬਿੰਦ ਸਿੰਘ, ਵਾਹ ਵਾਹ ਗੁਰੂ ਗੋਬਿੰਦ ਸਿੰਘ, ਹਰਤਾ ਕਰਤਾ ਗੁਰੂ ਗੋਬਿੰਦ ਸਿੰਘ। ਇਹ ਉਹ ਚੁਣਵੀਆਂ ਤਿੰਨ ਲਾਈਨਾਂ ਹਨ। ਅਜਿਹੇ ਵਾਕ ਹੈ ਜਿਹੜੇ ਬੀਬੀ ਮੁਮਤਾਜ ਬਿਰਧ ਅਵਸਥਾ ਦੇ ਵਿੱਚ ਅਕਸਰ ਬੋਲਿਆ ਕਰਦੇ ਸਨ।
ਤੁਸੀਂ ਸਿੱਖ ਇਤਿਹਾਸਕਾਰ ਗਿਆਨੀ ਗਰਜਾ ਸਿੰਘ ਜੀ ਦੀ ਗੱਲ ਕੀਤੀ ਹੈ, ਉਹਨਾਂ ਦਾ ਇਸ ਕਿਲ੍ਹੇ ਅੰਦਰ ਕਦੋਂ ਆਉਣਾ ਹੁੰਦਾ ਅਤੇ ਉਹ ਇਸ ਬਾਰੇ ਕਿਸ ਤਰ੍ਹਾਂ ਲਿਖਦੇ ਆ? ਚਾਹੇ ਉਹ ਨਰੰਗਪੁਰ ਝਾਂਡੀਆਂ ਦੀ ਗੱਲ ਹੋਵੇ, ਚਾਹੇ ਕੋ ਕੋਟਲਾ ਨਿਹੰਗ ਦੀ ਗੱਲ ਹੋਵੇ, ਉਹ ਕਿਸ ਤਰ੍ਹਾਂ ਦਾ ਉਹਨਾਂ ਨੇ ਆਪਣੇ ਲਿਖਤਾਂ ਦੇ ਵਿੱਚ ਲਿਖਿਆ, ਉਹਦੇ ਬਾਰੇ ਦੱਸੋ।
ਜਦੋਂ ਗਿਆਨੀ ਗਰਜਾ ਸਿੰਘ ਨੇ ਉੱਨੀ ਸੌ ਚਾਲੀ ਤੇ ਉੱਨੀ ਸੌ ਸੱਠ ਦੇ ਵਿੱਚ ਨਰੰਗਪੁਰ ਝਾਂਡੀਆਂ ਦੇ ਕਿਲ੍ਹੇ ਦਾ ਦੌਰਾ ਕੀਤਾ, ਉਦੋਂ ਜਿਹੜਾ ਕਿਲ੍ਹਾ ਸੀ ਉਹ ਢਹਿ ਢੇਰੀ ਹੋ ਚੁੱਕਿਆ ਸੀ, ਉੱਥੇ ਕੁਝ ਵੀ ਨਹੀਂ ਸੀ, ਖਸਤਾ ਹਾਲਤ ਵਿੱਚ ਸੀ। ਉਹਦੇ ਖੰਡਰਨੁਮਾ ਕੁਝ ਗੱਲਾਂ ਬਚਦੀਆਂ ਸਨ। ਖਸਤਾ ਹਾਲਤ ਤੋਂ ਭਾਵ ਵੀ ਕਿਲ੍ਹਾ ਜੇ ਹੈਗਾ ਸੀ, ਉਹਦੀ ਹਾਲਤ ਹੈ ਜਿਹੜੀ ਉਹ ਮਾੜੀ ਸੀ, ਪਰ ਕਿਲ੍ਹਾ ਹੈਗਾ ਸੀ। ਤੇ ਗਿਆਨੀ ਗਰਜਾ ਸਿੰਘ ਨੇ ਉਸ ਦਾ ਦੌਰਾ ਕੀਤਾ ਹੈ। ਇਹ ਉਹੀ ਸਥਾਨ ਸੀ ਜਿੱਥੇ ਬੀਬੀ ਮੁਮਤਾਜ ਨੇ ਆਪਣੀ ਜ਼ਿੰਦਗੀ ਦੇ ਪਿਛਲੇ ਇਕੱਤੀ ਸਾਲ ਗੁਜ਼ਾਰੇ ਹੈ। ਇੱਥੇ ਹੀ ਕਿਤੇ ਉਹਨਾਂ ਦੀ ਜਿਹੜੀ ਮਕਬਰਾ ਸੀ, ਮਜ਼ਾਰ ਸੀ, ਜਿਹੜੀ ਕਿ ਜਦੋਂ ਕਿਲ੍ਹਾ ਨਾਸਤੋ ਨਬੂਦ ਹੋ ਗਿਆ, ਉਹ ਖਾਨ ਖਾ ਸੀ ਜਿਹੜੀ ਉਹ ਵੀ ਖਤਮ ਹੋ ਗਈ। ਉਹਦੇ ਨਿਸ਼ਾਨ ਨਹੀਂ, ਅਸੀਂ ਹੁਣ ਜਾ ਕੇ ਆਏ ਸੀ, ਹੋਰ ਵੀ ਜਾ ਕੇ ਆਏ ਹਾਂ, ਉੱਥੇ ਉਹਦੇ ਨਿਸ਼ਾਨ ਨਹੀਂ ਹੈਗੇ। ਹੁਣ ਬੀਬੀ ਮੁਮਤਾਜ ਦੀ ਯਾਦ ਦੇ ਵਿੱਚ ਪਿੰਡ ਬੜੀ ਦੇ ਵਿੱਚ ਗੁਰਦੁਆਰਾ ਬੀਬੀ ਮੁਮਤਾਜਗੜ੍ਹ ਬਣਿਆ ਹੋਇਆ। ਇਹ ਉਹਨਾਂ ਦੀ ਯਾਦ ਦੇ ਵਿੱਚ ਬਣਿਆ ਹੋਇਆ ਹੈ। ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਦੇ ਲਈ, ਉਹਨਾਂ ਨੂੰ ਸਤਿਕਾਰ ਭੇਟ ਕਰਨ ਦੇ ਲਈ ਅਸਲ ਦੇ ਵਿੱਚ ਉਹਨਾਂ ਨੇ ਬੰਦਗੀ ਜਿਹੜੀ ਨਰੰਗਪੁਰ ਦੇ ਕਿਲ੍ਹੇ 'ਚ ਕੀਤੀ ਸੀ। ਤੁਸੀਂ ਇਸ ਨੂੰ ਦੇਖ ਰਹੇ ਹੋ, ਇਸ ਗੁਰਦੁਆਰਾ ਸਾਹਿਬ ਦੀ ਜਿਹੜੀ ਸੇਵਾ ਹੈ ਉਹ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਜਥੇਦਾਰ ਬਾਬਾ ਗੁਰਦੀਪ ਸਿੰਘ ਜੀ ਕਰਾ ਰਹੇ ਹੈ। ਤੇ ਇੱਥੇ ਹੁਣ ਬੜੀ ਸ਼ਾਨਦਾਰ ਇਮਾਰਤ ਬਣੀ ਹੋਈ ਹੈ। ਆਲੇ ਦੁਆਲੇ ਦਾ ਜਿਹੜਾ ਚਾਰ ਚਫੇਰਾ ਉਹ ਰਮਣੀਕ ਹੈ, ਕੋਈ ਛੇੜਛਾੜ ਨਹੀਂ ਹੋਈ ਹੋਈ, ਜਿਉਂ ਦੀ ਤਿਉਂ ਪਹਾੜੀਆਂ ਤੇ ਜੰਗਲ ਮੌਜੂਦ ਨੇ। ਅੱਜ ਵੀ ਜਦੋਂ ਆਪਾਂ ਲੰਘਦੇ ਹਾਂ ਕੁਦਰਤੀ ਜੰਗਲਾਂ ਦਾ ਅਨੁਭਵ ਉੱਥੇ ਹੁੰਦਾ ਹੈ। ਇਸ ਗੁਰਦੁਆਰਾ ਸਾਹਿਬ ਦੇ ਅਸਥਾਨ ਤੋਂ ਬਿਨਾਂ ਬੀਬੀ ਮੁਮਤਾਜ ਦਾ ਮਜ਼ਾਰ ਜਾਂ ਜਿਹਨੂੰ ਆਪਾਂ ਮਕਬਰਾ ਕਹਿੰਦੇ ਹਾਂ, ਆ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਵੀ ਬਣਾਇਆ ਗਿਆ ਹੈ। ਪਰ ਇਹ ਪ੍ਰਾਚੀਨ ਜਾਂ ਪੁਰਾਤਨ ਨਹੀਂ ਹੈ ਵੀ ਜਿੱਥੇ ਬੀਬੀ ਮੁਮਤਾਜ ਦਾ ਸੰਸਕਾਰ ਹੋਇਆ ਸੀ, ਇਹ ਕੇਵਲ ਉਹਨਾਂ ਦੀ ਯਾਦ ਦੇ ਵਿੱਚ ਬਣਾਇਆ ਗਿਆ ਹੈ। ਬੀਬੀ ਮੁਮਤਾਜ ਨਰੰਗਪੁਰ ਦੇ ਕਿਲ੍ਹੇ ਦੇ ਵਿੱਚ ਜਾ ਕੇ ਆਪਣੇ ਜਿਹੜੇ ਇਕੱਤੀ ਸਾਲ ਜ਼ਿੰਦਗੀ ਦੇ ਪਿਛਲੇ ਉੱਥੇ ਬਤੀਤ ਕੀਤੇ, ਤਾਂ ਵੀ ਉਹ ਇੱਥੇ ਕੋਟਲਾ ਨਿਹੰਗ ਦੇ ਵਿੱਚ ਜਿਹੜਾ ਸ਼ਹੀਦਗੰਜ ਭਾਈ ਬਚਿੱਤਰ ਸਿੰਘ ਦੀ ਯਾਦ ਹੈ, ਜਿਹਨੂੰ ਅੱਜ ਕੱਲ੍ਹ ਆਪਾਂ ਗੁਰਦੁਆਰਾ ਅੰਗੀਠਾ ਸਾਹਿਬ ਕਹਿੰਦੇ ਹਾਂ, ਇੱਥੇ ਆਉਂਦੇ ਹੁੰਦੇ ਸੀ। ਇਸ ਤੋਂ ਇਲਾਵਾ ਉਹ ਭੱਠਾ ਸਾਹਿਬ ਵੀ ਜਾਂਦੇ ਹੁੰਦੇ ਸੀ, ਦੋਹੇ ਸਥਾਨਾਂ ਤੇ ਜਾਂਦੇ ਹੁੰਦੇ ਸੀ। ਤੇ ਗਿਆਨੀ ਗਰਜਾ ਸਿੰਘ ਨੇ ਜਦੋਂ ਉੱਨੀ ਸੌ ਚਾਲੀ ਦੇ ਵਿੱਚ ਉਰੇ ਦੌਰਾ ਕੀਤਾ ਤੇ ਉੱਨੀ ਸੌ ਸੱਠ ਦੇ ਵਿੱਚ ਦੌਰਾ ਕੀਤਾ, ਉਦੋਂ ਅੰਗੀਠਾ ਸਾਹਿਬ ਦੀ ਸੇਵਾ ਨਿਹੰਗ ਰਲਾ ਸਿੰਘ ਕਰਦਾ ਹੁੰਦਾ ਸੀ।
ਤੇ ਉਦੋਂ ਉਹਨਾਂ ਦੀ ਉਮਰ ਸੱਤਰ ਅੱਸੀ ਸਾਲ ਸੀ। ਇਸ ਦਾ ਭਾਵ ਇਹ ਹੈ ਵੀ ਜਿਹੜੀ ਗਿਆਨੀ ਗਰਜਾ ਸਿੰਘ ਨੂੰ ਜਾਣਕਾਰੀ ਮਿਲੀ, ਉਹ ਅਠਾਰਾਂ ਸੌ ਨੱਬੇ ਤੱਕ ਦੀ ਪੁਰਾਣੀ, ਬਹੁਤ ਪੁਰਾਣੀ, ਉਹਨੂੰ ਡੇਢ ਸੌ ਸਾਲ ਤੱਕ ਦੀ ਜਾਣਕਾਰੀ ਮਿਲੀ। ਔਰ ਜਿਹੜੀ ਬਹੁਤ ਹੀ ਵਿਲੱਖਣ ਤੇ ਸਾਡੀ ਅਕਾਲ ਤਖਤ ਦੀ ਮਰਿਆਦਾ ਦੇ ਅਨੁਕੂਲ ਹੈ, ਜਿਹਦੇ ਉੱਤੇ ਕਈ ਕਿੰਤੂ ਪਰੰਤੂ ਵੀ ਨੇ। ਜਦੋਂ ਗਿਆਨੀ ਗਰਜਾ ਸਿੰਘ ਨੇ ਦੌਰਾ ਕੀਤਾ ਤਾਂ ਅੰਦਰ ਸ਼ਹੀਦਗੰਜ ਦੇ ਉੱਤੇ ਵੀ ਬਸੰਤੀ ਰੰਗ ਦਾ ਨਿਸ਼ਾਨ ਸਾਹਿਬ ਝੁੱਲਦਾ ਸੀ, ਤੇ ਜਿਹੜਾ ਹੁਣ ਆਪਾਂ ਨੇ ਬਸੰਤੀ ਰੰਗ ਦਾ ਨਿਸ਼ਾਨ ਸਾਹਿਬ ਆਪਣੇ ਗੁਰਦੁਆਰਿਆਂ 'ਚ ਝੁਲਾਇਆ ਹੈ, ਤੇ ਭੱਠਾ ਸਾਹਿਬ ਵਾਲੇ ਜਿਹੜਾ ਸਥਾਨ ਸੀ ਉਹਦੇ ਉੱਤੇ ਉਹ ਕਹਿੰਦਾ ਸੀ ਸੁਰਮਈ ਰੰਗ ਦਾ ਨਿਸ਼ਾਨ ਸਾਹਿਬ ਝੁੱਲਦਾ ਸੀ। ਇਹ ਸਾਨੂੰ ਗੱਲਾਂ ਇਹ ਸਪਸ਼ਟ ਕਰਦੀਆਂ ਵੀ ਬਸੰਤੀ ਰੰਗ ਤੇ ਸੁਰਮਈ ਨੀਲਾ ਕਾਲਾ ਰੰਗ ਹੈ ਜਿਹੜਾ ਸਾਡਾ, ਇਹ ਸਿੱਖ ਕੌਮ ਦੇ ਪ੍ਰਾਚੀਨ ਰੰਗ ਨੇ ਦੋਹੇ, ਤੇ ਇਹ ਉੱਨੀ ਸੌ ਪੰਤਾਲੀ ਦੇ ਅਕਾਲ ਤਖਤ ਦੀ ਮਰਿਆਦਾ 'ਚ ਵੀ ਪ੍ਰਮਾਣਿਤ ਹੋਏ ਵੇ ਨੇ। ਇਸ ਕਰਕੇ ਇਹ ਪੁਰਾਣੇ ਰੰਗ ਨੇ।